Bains Curries cooking channel ਨੂੰ ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡੇ ਸਾਰਿਆਂ ਦਾ ਮੇਰੇ ਚੈਨਲ ਤੇ ਮੇਰੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਸਾਵਣ ਦੀ ਸਪੈਸ਼ਲ ਰੈਸਪੀ ਖੀਰ ਪੂੜੇ ਦੀ ਰੈਸਪੀ ਲੈ ਕੇ ਆਏ ਹਾਂ। ਰੈਸਪੀ ਨੂੰ ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, please subscribe my channel and ਜੇ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ, ਆਪਣੇ ਗਾਂਹ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਸਬਸਕ੍ਰਾਈਬਰ ਵਧਣ, ਆਪਣਾ ਪਰਿਵਾਰ ਵਧੇ, ਤਾਂ ਆਪਾਂ ਇੱਕ ਵਧੀਆ ਤੋਂ ਵਧੀਆ ਰੈਸਪੀਆਂ ਲੈ ਕੇ ਤੁਹਾਡੇ ਲਈ ਹਰ ਰੋਜ਼ ਹਾਜ਼ਰ ਹੁੰਦੇ ਰਹੀਏ। ਹਾਂਜੀ, ਸੋ ਖੀਰ ਬਣਾਉਣ ਦੇ ਲਈ ਆਪਾਂ ਇੱਕ ਕੌਲੀ ਚੌਲਾਂ ਦੀ ਪਾਣੀ ਦੇ ਵਿੱਚ ਪਹਿਲੇ ਭੇਂ ਦਿੱਤੀ ਸੀ। ਹੁਣ ਇਹਨਾਂ ਨੂੰ ਆਪਾਂ ਰਿੰਨਣ ਲਈ ਗੈਸ 'ਤੇ ਰੱਖ ਦਿੱਤਾ ਹੈਗਾ ਆ ਅਤੇ ਇਸ ਦੇ ਲਈ ਆਪਾਂ ਮੇਵੇ ਵੀ ਕੱਟ ਕੇ ਰੱਖ ਲਏ ਹਨ ਅਤੇ ਇਸ ਨੂੰ ਹੁਣ ਆਪਾਂ ਬੋਇਲ ਦੇਵਾਂਗੇ ਅਤੇ ਇਸ ਦੇ ਵਿੱਚ ਦੋ ਕਿੱਲੋ ਦੁੱਧ ਆਪਾਂ ਵਿੱਚ ਪਾ ਦੇਣਾ ਹੈਗਾ ਹੈ, ਇੱਕ ਗਲਾਸ ਚੌਲਾਂ ਦੀ। ਜਿਵੇਂ ਕਿ ਆਪਣੀ ਖੀਰ ਹਜੇ ਰਿੱਝਣ ਨੂੰ Time ਲੱਗੇਗਾ ਤੇ ਆਪਾਂ ਨਾਲ ਦੀ ਨਾਲ ਮਾਲਪੂੜੇ ਬਣਾਉਣ ਦੇ ਲਈ ਆਪਾਂ ਇਸ ਦਾ ਮਟੀਰੀਅਲ ਤਿਆਰ ਕਰਾਂਗੇ। ਇਸ ਲਈ ਆਪਾਂ ਇੱਕ ਕੌਲੀ ਸ਼ੱਕਰ ਦੀ ਲਈ ਹੈ ਤੇ ਵਿੱਚ ਆਪਾਂ ਉਸ ਨੂੰ ਪਾਣੀ ਦੇ ਵਿੱਚ ਮਿਲਾ ਕੇ ਘੋਲਿਆ ਹੈਗਾ ਆ। ਘੁਲ ਗਿਆ, ਹੁਣ ਉਹ ਘੁਲ ਗਿਆ ਹੈਗਾ। ਆਪਾਂ ਇਸ ਨੂੰ ਪੁਣ ਲਵਾਂਗੇ। ਪਿਓਰ ਘਰ ਦੀ ਸ਼ੱਕਰ ਹੈ ਜੀ। ਆਪਾਂ ਪ੍ਰੋਪਰਲੀ ਮਟੀਰੀਅਲ ਨੂੰ ਘੋਲਣਾ ਹੈ। ਕੋਈ ਲੰਪਸ ਨਾ ਰਹਿਣ ਆਟੇ ਦੀਆਂ, ਚੱਜ ਦੇ ਨਾਲ ਜ਼ਰੂਰ ਦੇਖ ਲਿਓ।
ਆਪਣਾ ਪੂਰਾ ਮਟੀਰੀਅਲ ਹੁਣ ਘੁਲ ਗਿਆ ਹੈਗਾ ਆ। ਇਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਸੌਂਫ ਪਾਵਾਂਗੇ ਤੇ ਇਸ ਨੂੰ ਆਪਾਂ ਪ੍ਰੋਪਰਲੀ ਰਲਾ। ਮਾਲਪੂੜਿਆਂ ਦਾ ਘੋਲ ਤਿਆਰ ਹੋ ਗਿਆ ਹੈਗਾ ਆ ਤੇ ਹੁਣ ਆਪਾਂ ਇਸ ਨੂੰ ਪੰਜ ਦਸ ਮਿੰਟ ਇਦਾਂ ਹੀ ਰੱਖਾਂਗੇ ਢੱਕ ਕੇ, ਤਾਂ ਕਿ ਇਹਦੇ ਵਿੱਚ ਕੰਸਿਸਟੈਂਸੀ ਆ ਜਾਵੇ। ਹੁਣ ਆਪਣੀ ਖੀਰ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈਗਾ ਆ। ਦੇਖੋ, ਇਹ ਬੜੀ ਸੁੰਦਰ ਰਿੱਝ ਰਹੀ ਹੈਗੀ ਆ। ਕਈ ਜਣੇ ਟੋਟਾ ਚਾਵਲ ਲੈ ਲੈਂਦੇ ਨੇ, ਸਾਡੇ ਕੋਲ ਸਬੂਤੇ ਚਾਵਲ ਸੀਗੇ ਤੇ ਅਸੀਂ ਸਬੂਤੇ ਚਾਵਲ ਹੀ ਲਏ ਨੇ। ਤੇ ਇਸ ਨੂੰ ਅੱਧੇ ਕੁ ਘੰਟੇ ਦੇ ਲਈ ਆਪਾਂ ਸਲੋ ਫਲੇਮ 'ਤੇ ਰਿੰਨਣ ਲਈ ਰੱਖਣਾ ਹੈਗਾ ਆ। ਹੁਣ ਮਾਲਪੂੜੇ ਬਣਾਉਣ ਲਈ ਆਪਾਂ ਤਵਾ ਗਰਮ ਕਰ ਲਿਆ ਹੈਗਾ ਆ ਤੇ ਹੁਣ ਆਪਾਂ ਬੈਟਰ ਇਸ ਦੇ ਵਿੱਚ ਪਾਵਾਂਗੇ ਤੇ ਇਸ ਨੂੰ ਹੌਲੀ ਹੌਲੀ ਸੇਕ ਦੇ ਦੇ ਲਈ ਆਪਾਂ ਬੈਟਰ ਨੂੰ ਉੱਪਰ ਸਪਰੈਡ ਕਰਾਂਗੇ। ਥੋੜ੍ਹਾ ਥੋੜ੍ਹਾ ਸਾਈਡਾਂ 'ਤੇ ਆਪਾਂ ਆਇਲ ਪਾ ਦੇਵਾਂਗੇ ਇਸ ਦੇ। ਉੱਧਰ ਆਪਣੀ ਖੀਰ ਵੀ ਰਿੱਝ ਰਹੀ ਹੈ। ਕਹਿੰਦੇ ਜਦੋਂ ਇਸ ਦੇ ਵਿੱਚ ਹੋਲ ਬਣਨ ਲੱਗ ਜਾਣ ਨਾ, ਇਹਦਾ ਮਤਲਬ ਵੀ ਤੁਹਾਡਾ ਮਾਲਪੂੜਾ ਪਰਫੈਕਟਲੀ ਕੁੱਕ ਹੋ ਰਿਹਾ ਹੈ।
ਮਾਲਪੂੜਾ ਟੁੱਟ ਗਿਆ।
ਥੋੜਾ ਟੁੱਟਦਾ ਨਹੀਂ ਥੋੜਾ ਜਿਹਾ।
I think ਸੇਕ ਥੋੜਾ ਜਿਹਾ ਜ਼ਿਆਦਾ ਹੋ ਗਿਆ।
ਹੌਲੀ ਢੰਗ ਨਾਲ।
ਹੁਣ ਆਪਾਂ ਦੂਸਰਾ ਮਾਲਪੂੜਾ ਪਾ ਲਿਆ ਹੈ। ਇਸ ਨੂੰ ਸਪਰੈਡ ਕਰਾਂਗੇ ਸਲੋ ਫਲੇਮ ਤੇ, ਸਲੋ ਫਲੇਮ ਤੇ ਹੀ ਰੱਖਣਾ ਆਪਾਂ। ਉਧਰ ਆਪਣੀ ਖੀਰ ਵੀ ਰਿੱਝ ਚੱਲੀ ਹੈ।
ਕਿੰਨਾ ਸੋਹਣਾ ਹੋਇਆ ਸੀ।
ਦੇਖੋ ਕਿੰਨਾ ਸੋਹਣਾ ਪੂੜਾ ਬਣਿਆ ਹੈਗਾ ਆਪਣਾ। ਇਹ ਯੂਜੂਅਲੀ ਦੂਜਾ ਤੀਜਾ ਪੂੜਾ ਵਧੀਆ ਬਣਦਾ ਹੁੰਦਾ, ਪਹਿਲਾ ਪੂੜਾ ਤਾਂ ਕਦੀ ਵਧੀਆ ਨਹੀਂ ਬਣਿਆ। ਸੋ ਥੋੜਾ ਜਿਹਾ ਆਪਣਾ ਪਹਿਲਾ ਲਿਟਲ ਬਿਟ ਖਰਾਬ ਹੋਇਆ ਸੀ, ਪਰ ਹੁਣ ਇਹ ਕੰਸਿਸਟੈਂਸੀ ਸਹੀ ਹੈ ਕਿਉਂਕਿ ਫਲੇਮ ਆਪਣਾ ਥੋੜਾ ਜਿਹਾ ਲੋ ਹੈ। ਲੋ ਫਲੇਮ ਤੇ ਹੀ ਹੌਲੀ ਹੌਲੀ ਇਹ ਕੁੱਕ ਹੁੰਦੇ ਆ।
ਹੁਣ ਆਪਣਾ ਮਾਲਪੂੜਾ ਬਣ ਕੇ ਰੈਡੀ ਹੈ। ਇਸ ਨੂੰ ਆਪਾਂ ਥਾਲ ਦੇ ਵਿੱਚ ਰੱਖ ਲਵਾਂਗੇ। ਨਾਲ ਹੀ ਆਪਾਂ ਇਸ ਬੋਲ ਦੇ ਵਿੱਚ ਕਰਕੇ ਪਾ ਦੇਵਾਂਗੇ। ਦੇਖੋ ਜੀ, ਇਹ ਸਾਵਣ ਦੇ ਮਹੀਨੇ ਦੇ ਵਿੱਚ ਇਹਨਾਂ ਨੂੰ ਖਾਣ ਦਾ ਇੱਕ ਵੱਖਰਾ ਹੀ ਸਵਾਦ ਹੁੰਦਾ ਹੈ, ਕਿਉਂਕਿ ਮੀਂਹ ਮੀਂਹ ਦਾ ਠੰਡਾ ਠੰਡਾ ਮੌਸਮ ਹੁੰਦਾ ਹੈਗਾ ਆ ਤੇ ਇਹ ਖੀਰ ਦੇ ਨਾਲ ਮੋਸਟਲੀ ਖਾਧੇ ਜਾਂਦੇ ਆ ਮਾਲਪੂੜੇ। ਤੇ ਆਪਣੇ ਸਾਰਿਆਂ ਦੇ ਕਈਆਂ ਦੇ ਵੱਖਰੇ ਵੱਖਰੇ ਰਿਵਾਜ ਹੁੰਦੇ ਆ। ਸਾਡੇ ਦੁਆਬੇ ਦੇ ਵਿੱਚ ਤਾਂ ਇਹ ਜ਼ਰੂਰ ਬਣਾ ਕੇ ਖਾਧੇ ਜਾਂਦੇ ਆ। ਤੁਹਾਡੇ ਏਰੀਏ ਦੇ ਵਿੱਚ ਸਾਵਣ ਦੇ ਵਿੱਚ ਕੀ ਬਣਾਇਆ ਜਾਂਦਾ, ਜ਼ਰੂਰ ਮੇਰੇ ਨਾਲ ਮੇਰੇ ਚੈਨਲ 'ਤੇ ਕਮੈਂਟ ਸ਼ੇਅਰ ਕਰਕੇ ਦੱਸਿਓ, ਕਿਉਂਕਿ ਮੈਂ ਵੀ ਜਾਣ ਸਕੂੰਗਾ ਕਿ ਤੁਸੀਂ ਕਿੱਦਾਂ ਦੇ ਵੱਖ ਕਿਹੜੇ ਕਿਹੜੇ ਵੱਖਰੇ ਵੱਖਰੇ ਇਲਾਕਿਆਂ ਤੋਂ ਆ ਅਤੇ ਕਿਹੜੇ ਕਿਹੜੇ ਵੱਖਰੇ ਵੱਖਰੇ ਇਲਾਕਿਆਂ ਦੇ ਕਿਹੜੇ ਕਿਹੜੇ ਫੂਡ ਜ਼ਿਆਦਾ ਸਪੈਸ਼ਲ ਹੈਗੇ।
ਬਾਰਿਸ਼ ਦਾ ਅੱਜ ਮੌਸਮ ਸੀ, ਸਾਡਾ ਵੀ ਜੀ ਕੀਤਾ।
ਅੱਜ ਬਾਰਿਸ਼ ਅੱਜ ਬਾਰਿਸ਼ ਦਾ ਮੌਸਮ ਸੀਗਾ ਅਤੇ ਸਾਡਾ ਵੀ ਦਿਲ ਕੀਤਾ ਕਿ ਖੀਰ ਪੂੜੇ ਬਣਾ ਕੇ ਖਾਈਏ, ਤਾਂ ਆਪਾਂ ਲੱਗ ਗਏ ਜੀ ਬਣਾਉਣ। ਹੁਣ ਆਪਾਂ ਖੀਰ ਦੇ ਵਿੱਚ ਚੀਨੀ ਪਾ ਦੇਵਾਂਗੇ। ਇਸ ਨੂੰ ਆਪਾਂ ਹਲਕਾ ਹਲਕਾ ਸਟਿਰ ਕਰੀ ਜਾਣਾ ਹੈਗਾ ਆ। ਦੇਖੋ, ਖੀਰ ਆਪਣੀ ਸੰਘਣੀ ਹੋਣ ਲੱਗ ਗਈ ਹੈ। ਦੇਖੋ, ਮਾਲਪੂੜੇ ਆਪਣੇ ਬਣ ਕੇ ਰੈਡੀ ਹੋ ਗਏ ਨੇ। ਤਾਂ ਆਪਾਂ ਇਸੇ ਤਰ੍ਹਾਂ ਬਾਕੀ ਦੇ ਮਾਲਪੂੜੇ ਵੀ ਤਿਆਰ ਕਰ ਲਵਾਂਗੇ। ਇਸ ਦੇ ਵਿੱਚ ਹੁਣ ਆਪਾਂ ਕੇਸਰ ਪਾਵਾਂਗੇ, ਕਿਉਂਕਿ ਆਪਣੀ ਖੀਰ ਹੁਣ ਮੋਸਟਲੀ ਰੈਡੀ ਹੋ ਚੱਲੀ ਹੈਗੀ ਹੈ। ਜਦੋਂ ਇਹ ਰੈਡੀ ਹੋ ਗਈ, ਉਸ ਦੇ ਵਿੱਚ ਫਿਰ ਆਪਾਂ ਪਾਵਾਂਗੇ ਡਰਾਈ ਫਰੂਟਸ। ਦੇਖੋ ਕਿਵੇਂ ਕੇਸਰ ਦਾ ਪੀਲਾ ਪੀਲਾ ਰੰਗ ਖੀਰ ਨੂੰ ਆ ਰਿਹਾ ਹੈਗਾ ਆ। ਇੱਧਰ ਆਪਾਂ ਇੱਕ ਹੋਰ ਮਾਲਪੂੜਾ ਤਵੇ ਤੇ ਪਾ ਲਿਆ। ਕੇਸਰ ਦੀ ਇੱਕ ਵੱਖਰੀ ਸਮੈਲ, ਇੱਕ ਵੱਖਰੀ ਰੰਗਤ ਆਈ ਹੈ ਖੀਰ ਨੂੰ। ਤੁਸੀਂ ਵੀ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ, ਜਿਨ੍ਹਾਂ ਨੂੰ ਜ਼ਿਆਦਾ ਖੀਰ ਪਸੰਦ ਹੈ ਜ਼ਰੂਰ ਦੱਸਣਾ। ਹੁਣ ਆਪਾਂ ਇਸ ਦੇ ਵਿੱਚ ਡਰਾਈ ਫਰੂਟਸ ਪਾ ਦੇਵਾਂਗੇ। ਸੌਗੀ ਗਿਰੀਆਂ ਲਈਆਂ, ਠੂਠੀਆਂ ਲਈਆਂ ਤੇ ਆਪਾਂ ਵਿੱਚ ਬਦਾਮ ਪਾਏ।
ਬਦਾਮ, ਸੌਂਫ, ਕਿਸ਼ਮਿਸ਼।
ਸਾਡੇ ਠੂਠੀ ਨੂੰ ਗਿਰੀ ਵੀ ਕਹਿ ਦਿੰਦੇ ਨੇ ਤੇ ਕਿਸ਼ਮਿਸ਼ ਲਈ ਹੈ ਆਪਾਂ। ਦੇਖੋ ਆਪਣਾ ਪੂੜਾ ਵੀ ਕਿੰਨਾ ਪ੍ਰੋਪਰਲੀ ਬਣ ਕੇ ਰੈਡੀ ਹੋ ਗਿਆ ਹੈਗਾ ਆ। ਹੁਣ ਖੀਰ ਨੂੰ ਵੀ ਬਸ ਥੋੜਾ ਜਿਹਾ ਹੀ Time ਲੱਗੂਗਾ, ਚਾਰ ਕੁ ਮਿੰਟ ਆਪਣੇ ਬਸ ਖੀਰ ਬਣ ਕੇ ਰੈਡੀ ਹੋ ਜਾਣੀ ਹੈ, ਕਿਉਂਕਿ ਚਾਵਲ ਆਪਣੇ ਮੋਸਟਲੀ ਖੀਰ ਦੇ ਵਿੱਚ ਹੋ ਗਏ ਨੇ। ਹਾਂਜੀ, ਹੁਣ ਆਪਣੀ ਖੀਰ ਬਣ ਕੇ ਰੈਡੀ ਹੋ ਗਈ ਹੈਗੀ ਹੈ ਤੇ ਹੁਣ ਆਪਾਂ ਇਸ ਨੂੰ ਸਰਵ ਕਰਨ ਦੇ ਲਈ ਪਲੇਟ ਦੇ ਵਿੱਚ ਪਾਵਾਂਗੇ। ਦੇਖੋ ਕਿੰਨੀ ਵਧੀਆ ਖੀਰ ਬਣ ਕੇ ਰੈਡੀ ਹੋਈ ਹੈ। ਇਸ ਨੂੰ ਆਪਾਂ ਕੌਲੀ 'ਚ ਪਾ ਲਿਆ ਹੈਗਾ ਹੈ।
ਹੁਣ ਆਪਾਂ ਇਸ ਨੂੰ ਡੈਕੋਰੇਟ ਕਰਨ ਦੇ ਲਈ ਵਿੱਚ ਮੇਵਾ ਪਾਵਾਂਗੇ, ਕਿਉਂਕਿ ਸਾਡੇ ਮੋਸਟਲੀ ਇੱਧਰ ਮੇਵਾ ਹੀ ਕਹਿ ਦਿੰਦੇ ਆ। ਬਦਾਮ ਹੋ ਗਏ, ਕਿਸਮਿਸ ਹੋ ਗਈ ਤੇ ਸੌਗੀ ਹੋ ਗਈ। ਦੇਖੋ ਕਿੰਨੀ ਵਧੀਆ ਆਪਣੀ ਖੀਰ ਬਣ ਕੇ ਰੈਡੀ ਹੋਈ ਹੈ। ਤੇ ਹੁਣ ਪਲੇਟ ਦੇ ਵਿੱਚ ਮਾਲਪੂੜੇ ਰੱਖਾਂਗੇ। ਲਓ ਜੀ, ਹੁਣ ਤੁਹਾਡੇ ਲਈ ਸਾਵਣ ਦੀ ਸਪੈਸ਼ਲ ਰੈਸਪੀ ਖੀਰ ਮਾਲਪੂੜੇ ਬਣ ਕੇ ਰੈਡੀ ਹੋ ਗਏ ਨੇ। ਤੁਸੀਂ ਸਾਡੀ ਸਾਰੀ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ, ਤੇ ਆਪਣੇ ਘਰੇ ਵੀ ਜ਼ਰੂਰ ਮਾਲਪੂੜਿਆਂ ਦੀ ਰੈਸਪੀ ਬਣਾ ਕੇ ਟਰਾਈ ਕਰਿਓ ਤੇ ਇਸ ਸਵਾਦਿਸ਼ਟ ਖੀਰ ਦਾ ਆਨੰਦ ਲਿਓ, ਤੇ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਸਪੋਰਟ ਕਰਿਆ ਕਰੋ ਵਧੀਆ ਵਧੀਆ ਕਮੈਂਟ ਕਰਕੇ, ਤਾਂ ਕਿ ਸਾਡਾ ਹੌਸਲਾ ਅਫਜ਼ਾਈ ਹੋਵੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ ਜਿਹਨੇ ਜਿਹੜੇ ਜਿਹੜੇ ਮੇਰੇ ਵੀਰੋ ਭੈਣਾਂ ਨੇ ਨਹੀਂ ਕੀਤਾ, ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਦਿਓ ਸਾਨੂੰ ਆਗਿਆ, ਅਸੀਂ ਜਲਦ ਹੀ ਤੁਹਾਡੇ ਲਈ ਇੱਕ ਨਵਾਂ ਜਾਇਕਾ, ਇੱਕ ਨਵੀਂ ਰੈਸਪੀ ਲੈ ਕੇ ਹਾਜ਼ਰ ਹੋਵਾਂਗੇ।